ਜੀ ਜੀ ਸਭ ਤੋਂ ਪਹਿਲਾਂ ਤਾਂ ਵਧਾਈ ਦੇ ਪਾਤਰ ਹੈਗੇ ਕਿ ਉਹਨਾਂ ਨੇ ਇੱਕ ਬਹੁਤ ਵੱਡਾ ਜਿਹੜਾ ਗੈਂਗ ਹੈਗਾ ਇੰਟਰਨੈਸ਼ਨਲ ਗੈਂਗ ਹੈਗਾ ਉਹਨੂੰ ਬਸਟ ਕੀਤਾ ਹੈਗਾ ਜਿਹਦੇ ਚ ਐਸਪੀ ਐਸਐਸਪੀ ਪਟਿਆਲਾ ਤੇ ਐਸਪੀਡੀ ਪਟਿਆਲਾ ਐਸਪੀ ਸਿਟੀ ਡੀਐਸਪੀ ਸਤਨਾਮ ਐਂਡ ਸੀ ਇੰਚਾਰਜ ਐਂਡ ਐਸਐਚਓ ਕੋਤਵਾਲੀ ਇਹਨਾਂ ਨੇ ਇੱਕ ਬਹੁਤ ਵੱਡਾ ਗੈਂਗ ਜਿਹੜਾ ਬਸਟ ਕੀਤਾ ਹੈਗਾ ਐਂਡ ਉਹਦੇ ਚ ਨਾ ਤਕਰੀਬਨ 9 ਗੈਂਗ ਮੈਂਬਰ ਸੀਗੇ ਤੇ ਉਹਦੇ ਚ ਨਾ 8 ਬੰਦੇ ਰੈਸਟ ਕਰਨ ਚ ਕਾਮਯਾਬ ਹੋਏ ਤੇ ਜਿਹੜਾ ਇਹ ਗੈਂਗ ਹੈਗਾ ਗੋਲਡੀ ਢੀਲੋ ਐਂਡ ਬੋਬੀ ਮਾਹੀ ਉਹ ਬਾਹਰ ਬੈਠ ਕੇ ਇਹਨੂੰ ਚਲਾ ਰਹੇ ਸੀਗੇ ਜਿਹੜਾ ਆਮ ਲੋਕਾਂ ਨੂੰ ਜਾਂ ਉਹਨੂੰ ਕਹਿੰਦੇ ਐਕਸਟਰਸ਼ਨ ਜਾਂ ਟਾਰਗੇਟ ਕਿਲਿੰਗ ਇਹੋ ਜਿਹੇ ਟਾਰਗੇਟ ਇਹ ਜਿਹੜੇ ਸੈੱਟ ਕਰਦੇ ਸੀਗੇ ਐਂਡ ਉਹਦੇ ਚ ਨਾ ਟੋਟਲ 9 ਪਿਸਟਲ 10 ਪਿਸਟਲ ਅਸੀਂ ਰਿਕਵਰ ਕੀਤੇ ਆ 올 ਆਨ ਵੈਰੀ ਸਪੈਸਟਿਕੇਟਡ ਵੈਪਨ ਜਿਹੜਾ ਇਹਨਾਂ ਨੇ ਵਾਰਦਾਤ ਨੂੰ ਅੰਜਾਮ ਦੇਣਾ ਸੀਗਾ ਐਂਡ ਸਭ ਤੋਂ ਜਿਹੜੀ ਚੰਗੀ ਗੱਲ ਹੈਗੀ ਹੈ ਜਦੋਂ ਇਹ 28 ਤਾਰੀਖ ਨੂੰ ਇੱਕ ਮਰਡਰ ਹੋਇਆ ਸੀਗਾ ਕੋਤਵਾਲੀ ਏਰੀਆ 'ਚ ਐਸਐਚਓ ਕੰਸਰਨ ਕੋਤਵਾਲੀ ਤੇ ਡੀਐਸਪੀ ਸਿਟੀ ਨੇ ਬਹੁਤ ਹੀ ਸੰਜੀਦਗੀ ਨਾਲ ਉਸ ਮਸਲੇ ਨੂੰ ਹੱਲ ਕੀਤਾ ਤੇ ਫਰਦਰ ਇਹ ਜਿਹੜਾ ਹੈਗਾ ਇਹ ਗੈਂਗ ਬਸਟ ਕਰਨ 'ਚ ਐਸੀ ਕਾਮਯਾਬ ਹੋਏ ਐਂਡ ਇਹਦੇ 'ਚ ਨਾ ਅਸੀਂ 111 ਬੀਐਨਐਸ ਮੇ ਫਾਈਰ ਰਜਿਸਟਰਡ ਕੀਤੀ ਹੈ ਉਸ ਤੋਂ ਪਹਿਲਾਂ ਇਹਨਾਂ ਨੂੰ ਮਰਡਰ ਕੇਸ ਮੇ ਵੀ ਅਸੀਂ ਰੈਸਟ ਪਾਈ ਹੈ ਐਂਡ ਅੱਜ ਇਹਨਾਂ ਨੂੰ ਅਸੀਂ ਕੋਰਟ 'ਚ ਪੇਸ਼ ਕਰਕੇ ਫਰਦਰ ਜਿਹੜਾ ਰਿਮਾਂਡ ਲੈ ਕੇ ਫਰਦਰ ਅਸੀਂ ਪੁਸ਼ਟੀ 'ਚ ਕਰਾਂਗੇ ਤਾਂ ਸਰ ਇੱਕ ਛੋਟੇ ਮੁੰਡਾ ਦੇ ਨੌਜਵਾਨ ਹੈ ਜਾਂ ਕੀ 23 ਅੱਗੇ ਗੈਂਗ ਇਹ ਬਹੁਤ ਹੀ ਚਿੰਤਾਜਨਕ ਗੱਲ ਹੈ ਕਿ ਇਹ ਕਿ ਜਿਹੜਾ ਅਸੀਂ ਇਹਨਾਂ ਦਾ ਰਿਕਾਰਡ ਹੈਗਾ ਦੋ ਤਿੰਨ ਬੰਦ ਨੂੰ ਬੰਦਿਆਂ ਨੂੰ ਛੱਡ ਕੇ ਬਾਕੀ ਜਿਹੜੇ ਫਲੈਸ਼ ਹੈਗੇ ਐਂਡ ਇਹਨਾਂ ਨੂੰ ਬਹੁਤ ਛੋਟਾ ਛੋਟੇ ਲਾਲਚ ਦੇ ਕੇ ਮਤਲਬ ਇਹਨਾਂ ਨੂੰ ਕ੍ਰਾਈਮ ਵਾਲੀ ਸਾਈਡ ਲੈ ਕੇ ਮਤਲਬ ਆਇਆ ਜਾਂਦਾ ਹੈ ਐਂਡ ਉਸ ਤੋਂ ਬਾਅਦ ਬਾਅਦ ਚ ਇਹਨਾਂ ਨੂੰ ਕੋਈ ਛੋਟਾ ਮੋਟਾ ਲਾਲਚ ਦੇ ਕੇ ਬਾਅਦ ਜਦੋਂ ਇਹਨਾਂ ਦਾ ਕੋਈ ਕ੍ਰਿਮੀਨਲ ਰਿਕਾਰਡ ਹੈ ਬਾਕੀ ਇਹਨਾਂ ਨੂੰ ਬਾਅਦ ਚ ਕੋਈ ਪੈਸਾ ਨਹੀਂ ਮਿਲਦਾ ਕਿਉਂਕਿ ਅਸੀਂ ਪਹਿਲਾਂ ਵੀ ਇਹੋ ਜਿਹੇ ਕਾਫੀ ਕੇਸ ਟ੍ਰੇਸ ਕੀਤੇ ਬਟ ਜਦੋਂ ਇੱਕ ਵਾਰ ਬੰਦੇ ਦਾ ਕ੍ਰਿਮੀਨਲ ਰਿਕਾਰਡ ਬਣ ਜਾਂਦਾ ਹੈ ਜਾਂ ਕੋਈ ਹਨੀਸ ਕ੍ਰਾਈਮ ਉਸ ਤੋਂ ਕਰਾ ਲੈਂਦੇ ਜਿਹੜੀ ਇਹੋ ਜਿਹੇ ਬੰਦਾ ਦੀ ਇਹੋ ਜਿਹੇ ਬੱਚਿਆਂ ਦੀ ਮਜਬੂਰੀ ਹੋ ਜਾਂਦੀ ਹੈ ਇਹੋ ਜਿਹੇ ਬੰਦੇ ਫਿਰ ਉਹਨਾਂ ਨੂੰ ਮਿਸਯੂਜ਼ ਕਰਦੇ ਸਪੈਸ਼ਲੀ ਨਸ਼ਾ ਕਰਦੀ ਕੋਈ ਨਸ਼ਾ ਕਰੀ ਵੀ ਕਰਦੇ ਮਤਲਬ ਕਹਿ ਨਹੀਂ ਸਕਦੇ ਹਜੇ ਕਿਉਂਕਿ ਹਜੇ ਤੋ ਅਸੀਂ ਅਰੈਸਟ ਕੀਤਾ ਹੈਗਾ ਵੇ ਬਾਕੀ ਕਾਫੀ ਬੰਦੇ ਤਾਂ ਫ੍ਰੀ ਸੀ ਹੈਗੇ ਇਸ ਵਿੱਚ ਜਿਹੜੇ ਅਸੀਂ ਅਰੈਸਟ ਕੀਤੇ ਸਰ ਲੱਗਦਾ ਨਹੀਂ ਕਿ ਜਿਸ ਤਰ੍ਹਾਂ ਦਾ ਐਕਸੈਸ ਚੱਲ ਰਿਹਾ ਹੈ ਵਿਦੇਸ਼ਾਂ ਤੋਂ ਉਸ ਦੇ ਨਾਲ ਇੱਕ ਪੁਲਿਸ ਲਈ ਕਬਡੀ ਚੁਣੌਤੀ ਹੈ ਇਸ ਨੂੰ ਕਿਸ ਤਰ੍ਹਾਂ ਟਰੈਪ ਕੀਤਾ ਜਾਏਗਾ ਕਿਉਂਕਿ ਲਗਾਤਾਰ ਜਿਹੜੇ ਵਿਦੇਸ਼ਾਂ ਵਿੱਚ ਬਿਲਕੁਲ ਤੁਹਾਡੀ ਗੱਲ ਠੀਕ ਹੈ ਬਟ ਪੰਜਾਬ ਪੁਲਿਸ ਇਸ ਚੀਜ਼ ਵਾਸਤੇ ਮਤਲਬ ਇੱਕਦਮ ਰੈਡੀ ਹੈਗੀ ਐਂਡ ਤਈਓ ਇਹ ਜਿਹੜੀ ਪੁਲਿਸ ਨੇ ਇਹਨਾਂ ਮਤਲਬ ਇੱਕਦਮ ਤੱਪਰ ਕਾਰਵਾਈ ਕਰਦੇ ਹੋਏ ਤੁਸੀਂ ਦੇਖਿਆ ਹੋਣਾ ਕਿ ਕੰਪਲੀਟਲੀ ਜਿਹੜਾ ਇਹ ਗੈਂਗ ਸੀਗਾ ਇਹ ਬਸਟ ਹੋਇਆ ਐ ਐਂਡ ਸਪੈਸਟੀਕੇਟਡ ਵੈਪਨ ਐ ਰਿਕਵਰ ਹੋਏ ਐ ਐਂਡ ਇਹ ਗੈਂਗ ਦੇ ਜਿਹੜੇ ਇਹਦੇ ਮੇਨ ਮੈਂਬਰ ਹੈਗੇ ਮੇਨ ਸ਼ੂਟਰ ਹੈਗੇ ਜਿਹੜੇ ਅਸੀਂ ਅਰੈਸਟ ਕੀਤੇ ਹੈਗੇ ਇਹ ਸਾਰਾ ਇਨਵੈਸਟੀਗੇਸ਼ਨ ਦਾ ਪਾਰਟ ਹੈਗਾ ਤੇ ਜੇ ਤੁਸੀਂ ਵੈਪਨ ਦਾ ਦੇਖੋਗੇ ਮਾਰਕਾ ਦੇਖੋਗੇ ਬਹੁਤ ਹੀ ਸਪੈਸਟੀਕੇਟਡ ਵੈਪਨ ਹੈਗੇ ਇੱਕ ਦੋ ਵੈਪਨ ਅਸੀਂ ਕਹਿ ਸਕਦੇ ਹਾਂ ਕਿ ਇਹ ਵਾਇਆ ਪਾਕਿਸਤਾਨ ਵੀ ਆ ਸਕਦੇ ਆ ਬਾਕੀ ਤਾਂ ਇਨਵੈਸਟੀਗੇਸ਼ਨ ਚ ਅਸੀਂ ਦੱਸ ਸਕਦੇ ਆ ਇਹਨਾਂ ਦਾ ਜਿਹੜਾ ਕ੍ਰਾਈਮ ਦੇ ਰਿਗਾਰਡਿੰਗ ਹੈ ਇਹਨਾਂ ਨੇ ਪਾਤੜਾ ਮੇਂ ਪਿੱਛੇ ਫਾਇਰਿੰਗ ਕਰਵਾਈ ਸੀਗੀ ਉਹਦੇ ਚ ਵੀ ਅਸੀਂ ਆਇਡੈਂਟੀਫਾਈ ਕੀਤੀ ਸੀਗੇ ਬੰਦਿਆਂ ਨੂੰ ਫੜਿਆ ਸੀਗਾ ਉਸ ਤੋਂ ਬਾਅਦ ਇੱਕ ਰਾਜਪੁਰਾ ਚ ਕਰਾਈ ਸੀਗੀ ਐਂਡ ਕਾਫੀ ਜਿਹੜੀ ਇਹ ਵਾਰਦਾਤ ਹੈ ਪੁਲਿਸ ਨੇ ਹੋਣ ਤੋਂ ਪਹਿਲਾਂ ਹੀ ਇਹ ਗੈਂਗ ਨੂੰ ਬਸਟ ਕੀਤਾ ਤੇ ਕਾਫੀ ਵਾਰਦਾਤ ਆ ਮੈਂ ਮੈਂ ਉਮੀਦ ਕਰਦਾ ਕਿ ਕਾਫੀ ਵਾਰਦਾਤ ਆ ਜਦੋਂ ਰੁਕੀ ਹੋਣੀ ਜਿਸ ਤਰ੍ਹਾਂ ਸਿੱਧੂ ਮੂਸੇ ਵਾਲੇ ਦਾ ਕੇਸ ਸੀ ਇਸ ਤਰ੍ਹਾਂ ਰਾਣਾ ਬਲਾ ਚੋਰੀ ਦਾ ਹੋਇਆ ਲਗਾਤਾਰ ਜਿਹੜੇ ਗੈਂਗਸਟਰ ਆ ਸਾਹਮਣੇ ਆ ਕੇ ਦੱਸਦੇ ਆ ਕਿ ਅਸੀਂ ਇਹਨਾਂ ਘਟਨਾਵਾਂ ਨੂੰ ਜੜਾ ਵਾਰਦਾਤਰ ਨੂੰ ਅੰਜਾਮ ਦੇ ਰਹੇ ਆ ਪਰ ਲੱਗਦਾ ਜਿਵੇਂ ਜਿਹੜੇ ਬਹੁਤ ਸਾਰੇ ਪੰਜਾਬ ਦੇ ਨੌਜਵਾਨ ਨੇ ਬੇਜ਼ਾਰ ਨੇ ਉਹਨਾਂ ਨੂੰ ਟਰੈਪ ਦੇ ਵਿੱਚ ਲਿਆ ਕੇ ਜਿਹੜੀਆਂ ਘਟਨਾਵਾਂ ਨੂੰ ਜੜਾ ਅੱਗੇ ਲਿਆਂਦਾ ਜਾਂਦਾ ਨਹੀਂ ਤਾਂ ਇਹ ਮੈਂ ਉਹੀ ਮੈਂ ਰਿਕਵੈਸਟ ਕੀਤੀ ਹੈ ਕਿ ਜੇ ਤੁਸੀਂ ਇਹਦਾ ਟਰੈਂਡ ਦੇਖੋਗੇ ਮੈਕਸਿਮਮ ਜਿਹੜੇ ਨਿਊ ਕਮਰ ਹੈਗੇ ਐਂਡ ਸਪੈਸ਼ਲੀ ਜਿਵੇਂ ਪਹਿਲਾਂ ਮੈਂ ਪਾਰਟਿਕੂਲਰ ਕੋਈ ਮੈਂ ਮੈਂਨਸ਼ਨ ਤੇ ਨਹੀਂ ਕਰਨਾ ਚਾਹਦਾ ਜਿਵੇਂ ਸਚਿਨ ਗੁਪਤਾ ਕੁਝ ਇਹੋ ਜਿਹੇ ਬੰਦੇ ਨੇ ਮਤਲਬ ਇਸ ਟਾਈਪ ਦੇ ਬੰਦੇ ਵੀ ਮਤਲਬ ਖਾਸ ਕਰਕੇ ਚਿੰਤਾਜਨਕ ਗੱਲ ਹੈਗੀ ਹੈ ਪਰ ਅਸੀਂ ਉਸਤੇ ਇਹ ਬਸ ਸਟੂਡੈਂਟ ਹੀ ਸੀਗੇ ਛੋਟਾ ਮੋਟਾ ਕੋਈ ਉਹ ਕਰਦੇ ਸੀ ऑलरेडी ਪਲੈਨਿੰਗ ਚੱਲ ਰਹੀ ਸੀ ਇਹ ਆਰਡਰ ਥਾਂ ਤੇ ਅਸੀਂ ਹਾਂ ਜੀ ਜਿਹੜੀ ਪਲੈਨਿੰਗ ਚੱਲ ਰਹੀ ਸੀ ਉਹਦੇ ਬਾਰੇ ਪਤਾ ਲੱਗਿਆ ਕਿ ਕਿੰਨੇ ਰੁਪਏ ਕਰੇ ਸਾਰੇ ਨਹੀਂ ਨਹੀਂ ਇਹ ਜਿਵੇਂ ਕਿ ਇਹ ਆਇਡੈਂਟੀਫਾਈ ਕਰਦੇ ਸੀ ਕਿ ਕੋਈ ਜੋ ਕੰਮਦੰਦਾ ਕਰਨ ਵਾਲਾ ਬੰਦਾ ਹੈਗਾ ਠੀਕ ਠਾਕ ਬੰਦਾ ਹੈਗਾ ਜਾਂ ਕਿਸੇ ਦੇ ਬਾਹਰ ਆਲਰੇਡੀ ਬੱਚੇ ਗਏ ਹੋਏ ਹਨ ਉਹਨਾਂ ਦੇ ਨਾਲ ਉੱਥੇ ਉਹ ਕੋਈ ਡਿਮਾਂਡ ਕਰਦੇ ਸੀ ਕਿ ਜੋ ਪਿੱਛੇ ਅਸੀਂ ਟ੍ਰੈਂਡ ਦੇਖਿਆ ਜੇ ਉੱਥੇ ਉਹ ਡਿਮਾਂਡ ਪੂਰੀ ਨਹੀਂ ਕਰਦੇ ਸੀਗੇ ਤੇ ਉੱਥੇ ਇੱਥੇ ਉਹਨਾਂ ਦੇ ਕਾਰਵਾਈ ਕਰਾਉਂਦੇ ਸੀਗੇ ਉਹੀ ਇਹ ਸਾਰੇ ਬੰਦੇ ਅਸੀਂ 100% ਸਾਰੇ ਕੇਸ ਫ੍ਰੇਸ ਕੀਤੇ ਤੇ ਉਹ ਬੰਦੇ ਸਾਰੇ ਅਸੀਂ ਅਰੈਸਟ ਕੀਤੇ ਜਿਹੜੇ ਮੈਂ ਕਿਉਂ ਕੀਤਾ ਸੀ ਜਿਹੜਾ ਟਵਲੀ ਏਰੀਆ ਕਤਲ ਹੋਇਆ ਇਹ ਬੇਸਿਕਲੀ ਇਹ ਪਲਾਨਿੰਗ ਦੇ ਤਾਈਤੇ ਬੈਠੇ ਸੀਗੇ ਉਦੋਂ ਉਰੇ ਕਤਲ ਵੀ ਇਹਨਾਂ ਤੋਂ ਆਪਣੇ ਆਪ ਹੀ ਹੋਇਆ ਸੀਗਾ ਤੇ ਤੁਸੀਂ ਦੇਖਿਆ ਹੋਣਾ ਤਾਂ ਪੁਲਿਸ ਨੇ ਉਹਦੇ ਵਿੱਚ ਪੀਐਫਆਈਆਰ ਰਜਿਸਟਰਡ ਕੀਤੀ ਕਿਉਂਕਿ ਬਾਅਦ ਚ ਇਹ ਬੰਦੇ ਆਪਸ ਵਿੱਚ ਕੰਪਰੋਮਾਈਜ਼ ਕਰ ਲੈਂਦੇ ਹੁੰਦੇ ਨੇ। ਨਹੀਂ ਇਹ ਐਕਚੁਅਲੀ ਉੱਥੇ ਬੈਠੇ ਸੀਗੇ ਕੋਈ ਵਾਰਦਾਤ ਨੂੰ ਅੰਜਾਮ ਦੇਣ ਵਾਸਤੇ ਕੋਈ ਪਲੈਨਿੰਗ ਵਾਸਤੇ ਇਨ ਦਾ ਮੇਨ ਟਾਈਮ ਇਹਨਾਂ ਤੋਂ ਉੱਥੇ ਕੋਈ ਗੋਲੀ ਚੱਲੀ ਸੀ ਜਾਂ ਇਹਦਾ ਨਹੀਂ ਉਹ ਇਹਨਾਂ ਦੇ ਨਾਲ ਹੀ ਸੀਗਾ ਬਟ ਕਿਉਂਕਿ ਕਿਉਂਕਿ ਇਹ ਕੋਈ ਕੰਪਲੇਨੈਂਟ ਤੋਂ ਇਹ ਕ੍ਰਾਈਮ ਨੂੰ ਛੁਪਾਉਣ ਵਾਸਤੇ ਇਹਨਾਂ ਨੇ ਕਈ ਤਰ੍ਹਾਂ ਦੇ ਬਹਾਨੇ ਮਾਰੇ ਬਟ ਜਿਹੜਾ ਸਾਡੇ ਡੀਐਸਪੀ ਸਾਹਿਬ ਉਥੇ ਗਏ ਸੀਗੇ ਉਹਨੇ ਬਹੁਤ ਹੀ ਸੰਜੀਦਗੀ ਨਾਲ ਇਹ ਇਨਵੈਸਟੀਗੇਸ਼ਨ ਕਰੀ ਹੈ ਤੇ ਪੁਲਿਸ ਉਸਮੇ ਕੰਪਲੇਨੈਂਟ ਬਣੀ ਹੈ ਤਾਂ ਕਿ ਇਹਨਾਂ ਨੂੰ ਸਜ਼ਾ ਦਿਲਾਈ ਜਾਵੇ। ਜਿਹੜਾ ਕਤਲ ਹੋਇਆ ਉਹ ਇਹਨਾਂ ਦੇ ਨਾਲ ਹੀ ਮੈਂਬਰਾਂ ਦੇ ਨਾਲ ਹੀ ਮੈਂਬਰ ਸੀ। ਸਰ ਜੀ ਚੱਲਦੇ ਸਿੰਗ ਚੱਲਦੇ ਰਿਗਾਰਡਿੰਗ ਕਿਸ ਤਰ੍ਹਾਂ ਦੀ ਆਉਟਪੁੱਟ ਜਿਹੜੀ ਹੈ ਸੇ ਦੇਖੋ ਅਮ ਆਪ ਆਪਣੇ ਐਕਸਾਈਜ਼ੀ ਸਾਹਿਬ ਵਾਲੇ ਕੇਸ ਵਿੱਚ ਪੁਲਿਸ ਨੇ ਬਹੁਤ ਹੀ ਸੋਸ਼ਲ ਮੀਡੀਆ ਤੇ ਕੈਂਪੇਨਿੰਗ ਚਲਾਉਂਦੇ ਆ ਈਵਨ ਸਾਡੇ ਜਿੰਨੇ ਵੀ ਪ੍ਰੋਗਰਾਮ ਹੁੰਦੇ ਆ ਵੀਡੀ ਵੀਡੀ ਸੀ ਦੇ ਪ੍ਰੋਗਰਾਮ ਹੁੰਦੇ ਨੇ ਸਾਡੇ ਵਿਲੇਜ ਡਿਫੈਂਸ ਕਮੇਟੀ ਜੀ ਅਸੀਂ ਬਣਾਈ ਹੈ ਅਸੀਂ ਅਵੇਰਨੈਸ ਕੈਂਪ ਵੀ ਚਲਾਉਂਦੇ ਆ ਸਾਈਬਰ ਦੇ ਥਰੂ ਵੀ ਅਸੀਂ ਪਿੱਛੇ ਇੱਕ ਅਵੇਰਨੈਸ ਕੈਂਪੇਨਿੰਗ ਚਲਾਈ ਸੀਗੀ ਅਸੀਂ ਟਾਈਮ ਟੂ ਟਾਈਮ ਯੂਥ ਨੂੰ ਅਵੇਅਰ ਕਰਦੇ ਆ ਕਿ ਛੋਟੇ ਲਾਲਚ ਆ ਕੇ ਕੋਈ ਵੱਡੇ ਕ੍ਰਾਈਮ ਚ ਫਸਣ ਦੀ ਲੋੜ ਨਹੀਂ ਹੈ ਜਿਹੜੀ ਅੱਠ ਬੰਦ ਦੀ ਚਾਲੀ